ਉਹ ਆਪਣੀ ਵਿਰਾਸਤ ਦਾ ਨਹੀਂ ਪਤਾ ਮੈਨੂੰ ਯਾਦ ਆ ਗਿਆ ਵਿਰਾਸਤ ਦੀ ਗੱਲ ਕਰਦੇ ਹਾਂ ਕਿ 2018 ਦੀ ਗੱਲ ਹੈ ਮੈਂ ਉਦੋਂ ਕੈਮਬ੍ਰਿਜ ਯੂਨੀਵਰਸਿਟੀ ਵਿੱਚ ਰਿਸਰਚ ਸਾਇੰਟਿਸਟ ਕੰਮ ਕਰਦਾ ਸੀਗਾ ਤੇ ਇੱਕ ਦਿਨ ਸਵੇਰ ਵੇਲੇ ਮੈਂ ਆਪਣੇ ਸੁਭਾਅ ਮੁਤਾਬਕ ਸਵੇਰੇ ਸੈਰ ਕਰਦੇ ਰਨਿੰਗ ਕਰ ਰਿਹਾ ਸੀ ਕੈਮਬ੍ਰਿਜ ਦੀਆਂ ਸੜਕਾਂ ਦੇ ਉੱਤੇ ਅੱਗੇ ਇੱਕ ਗੋਰਾ ਆਇਆ ਬਜ਼ੁਰਗ ਉਹਦੀ ਉਮਰ ਅੰਦਾਜ਼ਨ ਮੇਰੇ ਕਹਿੰਦਾ 90 ਸਾਲ ਦੇ ਕਿਤੇ ਅੱਗੜ ਪਿਛੜ ਤੇ ਉਹ ਦੂਰੋਂ ਹੀ ਮੈਨੂੰ ਦੇਖ ਕੇ ਬੜੀ ਸੋਹਣੀ ਉਹਨੇ ਸਮਾਈਲ ਦਿੱਤੀ ਤੇ ਮੇਰੇ ਕੋਲੋਂ ਲੰਘਿਆ ਬੜਾਈ ਸਲਕਾਰ ਦੇ ਕੇ ਤੇ ਝੁੱਕ ਕੇ ਮੇਰੇ ਕੋਲੋਂ ਲੰਘ ਗਿਆ ਤੇ ਜਦੋਂ ਮੇਰੇ ਕੋਲ ਮੈਂ ਬੜਾ ਹੈਰਾਨ ਵੀ ਯਾਰ ਇਹ ਬੰਦਾ ਬੜਾ ਸਤਕਾਰ ਦੇ ਕੇ ਲੰਘਿਆ ਤੇ ਹੈ ਕੌਣ ਸੀ ਨੈਕਸਟ ਡੇ ਫਿਰ ਉਹੀ ਪਾਣਾ ਵਰਤਿਆ ਉਹ ਬਜ਼ੁਰਗ ਗੋਰਾ ਫਿਰ ਆਇਆ ਤੇ ਉਹਨੇ ਮੈਨੂੰ ਉਸੇ ਥਾਂ ਤੇ ਅਸੀਂ ਮਿਲੇ ਉਹਦੇ ਅੱਗੇ ਪਿੱਛੇ ਤੇ ਉਹਨੇ ਫਿਰ ਉਦਾਂ ਦਾ ਹੀ ਬੜੀ ਮਿੱਠੀ ਸਮਾਈਲ ਤੇ ਬੜਾ ਝੁੱਕ ਕੇ ਲੰਘਿਆ ਇਹ ਕੰਮ 3-4 ਦਿਨ ਚੱਲਦਾ ਰਿਹਾ ਉਦੋਂ ਬਾਅਦ ਸੰਡੇ ਆ ਗਿਆ ਤੇ ਮੈਂ ਉਸ ਦਿਨ ਕੀ ਕੀਤਾ ਮੈਂ ਫਿਰ ਚਰੋਂ ਉਹ ਬਜ਼ੁਰਗ ਸਾਹਮਣੇੋਂ ਭੱਜੇ ਆ ਰਿਹਾ ਸੀ ਨਾ ਮੈਂ ਉਹਦੇ ਸਾਹਮਣੇ ਆਂ ਕਰਕੇ ਖੜ ਗਿਆ ਮੈਂ ਕਿਹਾ ਅੱਜ ਨੂੰ ਰੋਕ ਹੀ ਲਈਏ ਭਰਾ ਤੂੰ ਇੰਨਾ ਪਿਆਰ ਸਤਿਕਾਰ ਦਿੰਦਾ ਹੈ ਨਮਸਕਾਰ ਕਰਕੇ ਜਾਨਾ ਤੇ ਇਹ ਇੱਕ ਕਹਾਣੀ ਹੈ ਕਿ ਮੈਂ ਤੈਨੂੰ ਪਛਾਣ ਨਹੀਂ ਪਾ ਰਿਹਾ ਚਾਰ ਪੰਜ ਦਿਨ ਹੋ ਗਏ ਤੇ ਤੂੰ ਕੌਣ ਹੈ ਤੇ ਆਪਣਾ ਕੀ ਸਾਡਾ ਕੋਈ ਸਬੰਧ ਹੈ ਸਾਡੀ ਕੋਈ ਜਾਣ ਪਹਿਚਾਣ ਹੈ ਮੈਂ ਹੱਥ ਕਰਕੇ ਖੜ ਗਿਆ ਉਹਨੇ ਆ ਕੇ ਆਪਣੇ ਹੱਥ ਮੇਰੇਆਂ ਜੋਰ ਦੀ ਮਾਰੇ ਕਹਿੰਦਾ ਚੀਰਸ ਬੜਾ ਖੁਸ਼ ਤੇ ਮੈਂ ਕਿਹਾ ਸਰ ਇਫ ਯੂ ਹੈਵ ਸਮ ਟਾਈਮ ਆਈ ਵਾਂਟ ਟੂ ਸੈਟ ਵਿਦ ਯੂ ਸੋ ਕਹਿੰਦਾ ਆਈ ਐਮ ਫਰੀ ਟੋਟਲੀ ਫਰੀ ਮਿੰਦਰ ਕੰਗ ਬੋਲਦੇ ਨੇ ਉਹਦੀ ਆਵਾਜ਼ ਵਾਂਗੂ ਇਹ ਵੀ ਉੱਥੇ ਪੜੇ ਨੇ ਇਹਨਾਂ ਦੀ ਆਵਾਜ਼ ਬੜਾ ਠਰਮਾ ਤੇ ਸਹਿਜ ਆ ਇਦਾਂ ਦੀ ਆਵਾਜ਼ ਕਾ ਟੋਟਲੀ ਫ੍ਰੀ ਅਸੀਂ ਉਹ ਕੈਮਬ੍ਰਿਜ ਦੀ ਸੜਕਾਂ ਤੇ ਉਹ ਬਗੀਚੇ ਦੇ ਸਾਈਡ ਤੇ ਬੈਠ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹਉਨਾ ਬੜੀਆਂ ਲੰਮੀਆਂ ਗੱਲਾਂ ਕੀਤੀਆਂ ਮੈਂ ਮੈਨੂੰ ਸਮਾਂ ਨਹੀਂ ਮਿਲ ਰਿਹਾ ਮੈਂ ਉਹਦੇ ਉੱਤੇ ਭਾਵੇਂ ਇੱਕ ਛੋਟਾ ਕਿਤਾਬਚਾ ਹੀ ਲਿਖ ਦਵਾਂ ਬੜਾ ਕੁਝ ਮੈਨੂੰ ਤੋਂ ਸਿੱਖਣ ਨੂੰ ਮਿਲਿਆ ਪਰ ਮੈਂ ਸਿਰਫ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਪਹਿਲਾ ਸਵਾਲ ਮੈਂ ਕੀਤਾ ਮੈਂ ਕਿਹਾ ਸਰ ਤੁਸੀਂ ਮੈਨੂੰ ਰੋਜ਼ ਸਲੂਟ ਕਰਕੇ ਸਲਾਮ ਕਰਕੇ ਲੰਘਦੇ ਹੋ ਕਾਰਨ ਕੀ ਹੈ ਆਈ ਡੋਟ ਸ ਆਈ ਹੈਵ ਗ੍ਰੇਟ ਸਲੂਟ ਫਾਰ ਗੁਰੂ ਗੋਬਿੰਦ ਸਿੰਘ ਟਰਬਨ ਆਫ ਗੁਰੂ ਗੋਬਿੰਦ ਸਿੰਘ ਕਮਾਲ ਦੀ ਗੱਲ ਕਈ ਗੱਲਾਂ ਹੋਈਆਂ ਦੂਜਾ ਸਵਾਲ ਮੈਂ ਕਿਹਾ ਸਰ ਮੈਂ ਕੈਂਬਰਿਜ ਵਿੱਚ ਪੜਾਉਣਾ ਤਿੰਨ ਮਹੀਨੇ ਹੋ ਗਏ ਮੈਨੂੰ ਇੱਥੇ ਕੰਮ ਕਰਦਿਆਂ ਮੈਂ ਹਾਈ ਆਮ ਹਾਈਲੀ ਇੰਪ੍ਰੈਸਡ ਤੁਹਾਡੇ ਜੋ ਬਹੁਤ ਸਾਡੇ ਡਾਕਟਰ ਆਲਖਣੀ ਡਾਕਟਰ ਸ਼ਾਹ ਗੁਸ਼ਰਾਨ ਸਿੰਘ ਮંચ ਤੇ ਬੈਠਿਆ ਦੁਨੀਆਂ ਅਸੀਂ ਇਹਨਾਂ ਨੇ ਕੰਮ ਕੀਤੇ ਡਾਕਟਰ ਇੰਦਰਜੀਤ ਸਿੰਘ ਬੜੇ ਵੱਡੇ ਵਿਗਿਆਨੀ ਨੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਇਹਨਾਂ ਨੇ ਕੰਮ ਕੀਤਾ ਮੈਂ ਕਿਹਾ ਜਿਆ ਥੋੜਾ ਕੈਂਬਰਿਜ ਦਾ ਪੜ੍ਹਾਈ ਦਾ ਐਜੂਕੇਸ਼ਨ ਦਾ ਡਿਸਪੀਲਨ ਦਾ ਪ੍ਰੋਫੈਸਰਾਂ ਦਾ ਸਟੂਡੈਂਟਸ ਦਾ ਜਿਹੜਾ ਡਿਸਪੀਲਨ ਹੈ ਆਮ ਹਾਈਲੀ ਇੰਪ੍ਰੈਸਡ ਮੈਂ ਕਿਹਾ ਤੁਸੀਂ ਇਹ ਬਣਾਇਆ ਕਿਉਂ ਮੈਨੂੰ ਇਹ ਸਮਝਾਓ ਮੈਂ ਹਰ ਗੱਲ ਨੂੰ ਆਪਣੀ ਪੀਜੀ ਨਾਲ ਮੇਰਾ ਇਹ ਸਵਾਲ ਕਰਨ ਦੀ ਧੀਰ ਸੀ ਪਿਆਰ ਵਾਲਿਓ ਮੈਨੂੰ ਉਹ ਵਕਤ ਨਹੀਂ ਭੁੱਲਦਾ ਅੱਜ ਤੱਕ ਨਹੀਂ ਭੁੱਲਦਾ ਮੇਰੀ ਜ਼ਿੰਦਗੀ ਦਾ ਬਹੁਤ ਅਹਿਮ ਸਮਾਂ ਹੈ ਉਹਦੀਆਂ ਅੱਖਾਂ ਦੇ ਵਿੱਚੋਂ ਮੈਂ ਤੁੱਪ ਕੇ ਡਿੱਗਦੇ ਥੱਲੇ ਦੇਖੇ ਇੱਕਦਮ ਉਹਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਮੈਂ ਕਿਹਾ ਸਰ ਮੈਂ ਕੁਝ ਗਲਤ ਕਹਿ ਦਿੱਤਾ ਤੁਹਾਨੂੰ ਮੈਂ ਸਿਰਫ ਇਹ ਪੁੱਛਿਆ ਤੁਸੀਂ ਕੈਂਬਰੇਜ ਦਾ ਇੰਨਾ ਵਧੀਆ ਮਾਹੌਲ ਕਿਵੇਂ ਤਿਆਰ ਕੀਤਾ ਮੈਂ ਆਪਣੇ ਪੀਓਜੀ ਵਿੱਚ ਵੀ ਚਾਹਣਾ ਇਦਾਂ ਦਾ ਮਾਹੌਲ ਉੱਥੇ ਕਿਉਂ ਨਹੀਂ ਤੁਸੀਂ ਇਹ ਕਿੱਥੋਂ ਲਿਆ ਅੱਖਾਂ ਸਾਫ਼ ਕਰਕੇ ਕਹਿੰਦਾ ਸੌਰੀ ਸੌਰੀ ਤਿੰਨ ਵਾਰੋਂ ਨੇ ਸੌਰੀ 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 अवर अन्सैसटर्स बेटरेड यू मिस्टर सिंह वी बोरड इट फ्रॉम पंजाब माई गुडनैस मेरे पैरों से जमीन निकली मेरे चेहरे तो मेरी जुबान नहीं चल रही थी पर मेरे चेहरे के सवाल सन हु बोरोड वैन बोरोर्ड हाउ बोरर्ड उस गोरे ने सब कुछ पढ़ लिया डॉक्टर मी द स्टोरी स्टार्ट फ्रॉम एटीन हंडर्ड नाइन सर मैट कैलोफ वॉज एट अमृतसर टू साइन द फर्स्ट ट्रीटी विद महाराजा रणजीत सिंह उन्हें अपनी गाथा अंग्रेजी सुनाई ਮੈਂ ਤੁਹਾਨੂੰ ਔਰ ਤਾਂ ਕਰਕੇ ਸੁਣਾਉਂਦਾ ਨਾ ਉਹਦੀ ਆਪਣੀ ਜਵਾਨ ਚ ਗੱਲ ਸੋਹਣੀ ਕਹੀ ਜਾਂਦੀ ਹੈ ਕਹਿੰਦਾ ਗੱਲ 1809 ਦੀ ਹੈ ਮੈਟਕੈਲਫ ਅੰਮ੍ਰਿਤਸਰ ਉਤਰਿਆ ਅੰਮ੍ਰਿਤਸਰ ਪਹੁੰਚਿਆ ਰਣਜੀਤ ਸਿੰਘ ਨਾਲ ਇੱਕ ਸੰਧੀ ਕਰਨ ਵਾਸਤੇ ਪਹਿਲੀ ਸੰਧੀ ਬ੍ਰਿਟੇਨ ਤੇ ਇੰਡੀਆ ਦੀ ਬ੍ਰਿਟੇਨ ਦੀ ਪੰਜਾਬ ਦੀ ਇੰਡੀਆ ਤਾਂ ਉਸ ਵੇਲੇ ਇੱਕ ਵੱਖਰਾ ਦੇਸ਼ ਸੀ ਨਾ ਪੰਜਾਬ ਇੱਕ ਵੱਖਰਾ ਦੇਸ਼ ਸੀ ਕਹਿੰਦੇ ਉਸ ਸੰਧੀ ਦੇ ਵਿੱਚ ਲਗਭਗ 7 ਦਿਨ ਉਹ ਅੰਮ੍ਰਿਤਸਰ ਰਿਹਾ ਤੇ ਕੁਝ ਦਿਨ ਉਹਨੇ ਲਾਹੌਰ ਵੀ ਬਤੀਤ ਕੀਤੇ ਤੇ ਉਹ ਤਿੰਨ ਗੱਲਾਂ ਉੱਥੋਂ ਉਹਨੇ ਸਿੱਖੀਆਂ ਤੇ ਉਹ ਉਹਨੇ ਪਾਰਲੀਮੈਂਟ ਬ੍ਰਿਟਿਸ਼ ਪਾਰਲੀਮੈਂਟ ਵਿੱਚ ਜਾ ਕੇ ਮੈਟਕੈਲਫ ਨੇ ਕਹੀਆਂ ਕਹਿੰਦਾ ਉੱਥੋਂ ਇੱਕ ਕਹਾਣੀ ਸ਼ੁਰੂ ਹੋਈ ਪਹਿਲੀ ਗੱਲ ਮੈਟਕੈਲਫ ਨੇ ਕਹੀ ਕਹਿੰਦਾ ਵੀ ਮੈਂ ਪੰਜਾਬ ਚ ਦੇਖ ਕੇ ਆਇਆ ਵੀ ਹਰ ਪਿੰਡ ਦੇ ਵਿੱਚ ਸੱਥਾਂ ਦੇ ਵੀ ਸਕੂਲਾਂ ਦੇ ਵਿਹੜਿਆਂ ਵਿੱਚ ਘੜੀਆਂ ਲੱਗੀਆਂ ਨੇ ਸੂਰਜੀ ਘੜੀਆਂ ਕਹਿੰਦਾ ਉਦੋਂ ਇੰਗਲੈਂਡ ਦੇ ਵਿੱਚ ਘੜੀਆਂ ਦਾ ਰਿਵਾਜ ਨਹੀਂ ਸੀਗਾ ਕਹਿੰਦਾ ਤੁਹਾਡਾ ਇੱਕ ਗੋਲਡਨ ਟੈਂਪਲ ਹੈ ਉਹਦੇ ਵਿੱਚ ਟਾਈਮ ਦੇ ਹਿਸਾਬ ਨਾਲ ਮਿਊਜ਼ਿਕ ਦੀਆਂ ਮਲੜੀ ਚੇਂਜ ਹੁੰਦੀਆਂ ਨੇ ਵੱਖਰੇ ਰਾਗ ਗਾਏ ਜਾਂਦੇ ਨੇ ਘੜੀਆਂ ਸੂਰਜੀ ਲੱਗੀ ਹੋਈ ਹੈ ਉੱਤੇ ਆਪਾਂ ਅੱਜ ਵੀ ਇਹਦੇ ਪ੍ਰਕਰਮਾਂ ਦੇ ਖੱਬੇ ਹੱਥ ਭਾਈ ਇੱਕ ਕਾਰੀਗਰ ਸੀ ਲੈਣਾ ਸਿੰਘ ਕਾਰੀਗਰ ਕੋਈ ਅਸੀਂ ਉਹ ਇੰਜੀਨੀਅਰ ਕਹਿੰਦੇ ਐ ਇੰਜੀਨੀਅਰ ਲੈਣਾ ਸਿੰਘ ਜਿਨੇ ਉਹ ਘੜੀ ਉਹ ਤੋਂ ਬਣਾਈ ਤੇ ਅੱਜ ਤੱਕ ਕੁਝ ਸ਼ੋਭਿਤ ਪ੍ਰਕਰਮਾਂ ਦੇ ਖੱਬੇ ਆ ਕਹਿੰਦਾ ਉਹ ਮੈਂ ਹੈਰਾਨ ਆ ਮੈਟਕਲ ਕਹਿੰਦਾ ਦਿਨੇ ਤਾਂ ਸੂਰਜ ਨਾਲ ਟਾਈਮ ਦੇਖ ਲੈਂਦੇ ਨੇ ਉਹ ਰਾਤ ਨੂੰ ਟਾਈਮ ਕਿਵੇਂ ਦੇਖਦੇ ਆ ਇੱਕ ਠੀਕ ਸਮੇਂ ਤੇ ਇੱਕ ਆਵਾਜ਼ ਆਉਂਦੀ ਆ ਬੜੀ ਇਲਾਹੀ ਉਹਦੇ ਉਸ ਟਾਈਮ ਉਤੇ ਇਲਾਹੀ ਕੀਰਤਨ ਸ਼ੁਰੂ ਹੋ ਜਾਂਦਾ ਕਹਿੰਦਾ ਇਹ ਸਮੇ ਦੇ ਅਨੇ ਪਵੰਦ ਨੇ ਪੰਜਾਬ ਦੀਆਂ ਸੱਥਾਂ ਦੇ ਵਿੱਚ ਸਕੂਲਾਂ ਦੇ ਵਿੱਚ ਸੂਰਜੀ ਘੜੀਆਂ ਲਗੀਆਂ ਜਿਹੜੀ ਮੈਟਕੈਲਫ ਨੇ 1809 ਦੀ ਸੰਧੀ ਤੋਂ ਜਾ ਕੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਗੱਲ ਕਹੀ ਕਿ ਸਾਨੂੰ ਵੀ ਟਾਈਮ ਦੇ ਪਵੰਦ ਹੋਣਾ ਜਿਹਦਾ ਮੈਂ ਤੁਹਾਨੂੰ ਸਾਰਿਆਂ ਨੂੰ ਮੁਆਰਦ ਦਿੰਦਾ ਸਾਡੀ ਅੱਜ ਦੀ ਭਾਵਨਾ ਸੀ ਕਿ ਠੀਕ 11 ਵਜੇ ਆਪਾਂ ਇਹ ਸਮਾਗਮ ਸ਼ੁਰੂ ਕਰੀਏ ਆਪਾਂ ਕੀਤਾ ਸੋ ਇਹ ਮੈਟਕੈਲਫ ਨੇ ਪੰਜਾਬ 'ਚ 1809 'ਚ ਦੇਖਿਆ ਸੀ ਦੂਸਰੀ ਗੱਲ ਮੈਟਕੈਲਫ ਨੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਜਾ ਕੇ ਗੱਲ ਕਹੀ ਕਿ ਮਹਾਰਾਜਾ ਰਣਜੀਤ ਸਿੰਘ ਇਸ ਵੇਲੇ ਦੋ ਪ੍ਰੋ ਅੰਪਾਇਰ ਆਫ ਪੰਜਾਬ ਜਿਵੇਂ ਆਪਾਂ ਦਰਬਾਰ ਖਾਲਸਾ ਕਹਿੰਦੇ ਆ ਖਾਲਸਾ ਦਰਬਾਰ ਲਾਹੌਰ ਕਹਿੰਦਾ ਇਸ ਵੇਲੇ ਉਹਦੇ ਦੋ ਮੁੱਖ ਏਜੰਡੇ ਨੇ ਉਹ ਪਤਾ ਕਿਹੜੇ ਸੀਗੇ 1809 ਦੇ ਵਿੱਚ ਮਹਾਰਾ ਰਣਜੀਤ ਸਿੰਘ ਨੇ ਆਪਣੇ ਕੈਬਨਿਟ ਤੇ ਮਤਾ ਪਾਸ ਕੀਤਾ ਸੀ ਉਹ ਸੰਧੀ ਤੋਂ ਕੁਝ ਸਮਾਂ ਪਹਿਲਾਂ ਕਿ ਅਸੀਂ ਪੰਜਾਬ ਦੇ ਹਰ ਨਾਗਰਿਕ ਨੂੰ ਪੜਾ ਦੇਣਾ ਹੈ ਹਰ ਮਾਂ ਹਰ ਪਿਓ ਹਰ ਬੱਚਾ ਹਰ ਨਾਗਰਿਕ ਤੱਕ ਵਿੱਦਿਆ ਲੈ ਕੇ ਜਾਣੀ ਹੈ 1809 ਦੇ ਵਿੱਚ ਕਹਿੰਦਾ ਮੈਡੀਕਲ ਆਫ ਬ੍ਰਿਟਿਸ਼ ਗਵਰਨਮੈਂਟ ਨੂੰ ਕਿਹਾ ਵੀ ਡੋਂਟ ਹੈਵ ਐਲੀਮੈਂਟਰੀ ਐਜੂਕੇਸ਼ਨ ਪ੍ਰੋਜੈਕਟ ਸਾਡੇ ਕੋਲ ਕੋਈ ਐਕਟ ਨਹੀਂ ਹੈਗਾ ਐਲੀਮੈਂਟਰੀ ਐਜੂਕੇਸ਼ਨ ਐਕਟ ਤੇ ਉਹ ਸ਼ੁਰੂ ਕਰ ਚੁੱਕਿਆ ਉੱਥੇ ਵੀ ਮਸਟ ਗੋ ਫॉर दैट ਤੀਸਰੀ ਗੱਲ ਕਹਿੰਦਾ ਮਹਾਰਿਆਲ ਸਿੰਘ ਦਾ ਦੂਜਾ ਪ੍ਰੋਜੈਕਟ ਇਹ ਹੈ ਕਿ ਪਿੰਡਾਂ ਦੀਆਂ ਪੰਚਾਇਤਾਂ ਨੂੰ ਸੈਲਫ ਡਿਫੈਂਸ ਵਿੱਚ ਇੰਨਾ ਮਜ਼ਬੂਤ ਕਰ ਦੇਣਾ ਹੈ ਉਹਨੇ ਮੈਟਕਲਫ ਨੂੰ ਦੱਸਿਆ ਕਿ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ ਕਿ ਹਰ ਪਿੰਡ ਕੋਲੇ ਅਸਲਾ ਹੋਊਗਾ ਹਰ ਪਿੰਡ ਵਿੱਚ ਫੌਜ ਹੋਊਗੀ ਤੇ ਉਹ ਵੌਲੰਟੀਅਰ ਫੌਜ ਹੋਊਗੀ ਪੇਡ ਨਹੀਂ ਹੋਊਗੀ ਉਹ ਆਪਣੇ ਪਿੰਡ ਦੀ ਇੱਜ਼ਤ ਦੀ ਪੱਤ ਦੀ ਰਾਖੀ ਕਰਨ ਦੇ ਅਧਿਕਾਰ ਉਹਦੇ ਕੋਲ ਹੋਣਗੇ ਤੇ ਉਹ ਮੇਰੇ ਅਧਿਕਾਰ ਨੂੰ ਵੀ ਮੋੜ ਸਕਦੇ ਨੇ ਜੇ ਇੱਕ ਦਿਨ ਮੈਂ ਗਲਤ ਕੰਮ ਕਰ ਰਿਹਾ ਹਾਂ ਤੇ ਮੈਟਕਲਫ ਕਹਿੰਦਾ ਵੌਂਡਰਫੁਲ ਦਾ ਪਬਲਿਕ ਵਿਦ they can protect themselves they have their own decision making body kenda we don't have such kind of structure in britain we must think of that kenda eh tin gallan ohne kayian te kenda sorry kenda you started this work in 1809 kenda our record speak that by 1830 entire punjab saryan vich enni vidya 100% de lagbhag 1830 da data dasda ke punjab vich har buzurg aurat maa baap naujawan bachcha pad chukia si te kenda ਸਾਡੀ ਬ੍ਰਿਟਿਸ਼ ਪਾਰਲੀਮੈਂਟ ਵਿੱਚ 1870 ਵਿੱਚ ਇਹ ਐਕਟ ਆਇਆ ਵਿਲੀਅਮ ਫੌਸਟਰ ਨੇ ਜਿਹਨੂੰ ਐਲੀਮੈਂਟਰੀ ਐਜੂਕੇਸ਼ਨ ਐਕਟ ਕਹਿੰਦੇ ਨੇ ਅਸੀਂ 1870 ਦੇ ਵਿੱਚ ਸੋਚਿਆ ਕਿ ਹੁਣ ਸਾਰੇ ਅੰਗਰੇਜ਼ ਜਿਹੜੇ ਬੱਚੇ ਆ ਉਹਨੂੰ ਪੜ੍ਹਾ ਲਈਏ ਕਿਉਂਕਿ ਪਹਿਲਾਂ ਅਸੀਂ ਕਲੋਨੀਆਂ ਬਣਾਉਣ ਤੇ ਲੱਗੇ ਹੋ ਸੀ ਆਪਣੀਆਂ ਦੱਬ ਲਈਏ ਲੋਕਾਂ ਨੂੰ ਜਾ ਕੇ ਆਪਾਂ ਕਹਿੰਦਾ ਤੁਸੀਂ 1830 'ਚ ਇਹ ਕੰਮ ਕਰ ਲਿਆ ਸੀ ਉਹ ਜਿਉਂ-ਜਿਉਂ ਗੱਲ ਸੁਣਾਈ ਜਾ ਰਹੀ ਸੀ ਮੈਂ ਰੋਂਗ ਤੇ ਖੜੇ ਹੋ ਰਹੀ ਸੀ ਮੈਨੂੰ ਨਹੀਂ ਸੀ ਪਤਾ ਇਹ ਸਾਰੀਆਂ ਗੱਲਾਂ ਦਾ ਮੈਂ ਆਪਣੇ ਆਪ ਨੂੰ ਸਮਝਦਾ ਸੀ ਮੈਂ ਬਹੁਤ ਪੜ੍ਹਦਾ ਪਰ ਮੈਨੂੰ ਕਿਤੇ ਕਿਤੇ ਮੈਨੂੰ ਪੜ੍ਹਨ ਨੂੰ ਨਹੀਂ ਸੀ ਮਿਲਿਆ ਫਿਰ ਕ ਅੱਜ ਲਗਾਂ ਮਸਿੰਗੀ ਕੀਤਾ ਕਹਿੰਦਾ ਸੀ ਕਿੰਗਸ ਕਾਲਜ ਲੰਡਨ ਦਾ ਇੱਕ ਪ੍ਰੋਫੈਸਰ ਜੀ ਡਬਲਿਊ ਲੈਟਨਰ ਉਹਨੂੰ ਇਸ ਇੰਡੀਆ ਕੰਪਨੀ ਨੇ ਅਪਰੋਚ ਕੀਤਾ ਕਿ ਪੰਜਾਬ ਦੇ ਐਜੂਕੇਸ਼ਨ ਸਿਸਟਮ ਨੂੰ ਖਤਮ ਕਰਨਾ ਹੈ ਵੀ ਨੀਡ ਯੂਰ ਹੈਲਪ ਉਹ ਬੰਦਾ ਸੀ ਡਾਕਟਰ ਲੈਟਨਰ ਜਿਹੜਾ ਪੰਜਾਬੀ ਭਾਸ਼ਾ ਵਿੱਚ ਪਾਣੀ ਵਾਂਗੂ ਬੋਲਦਾ ਸੀ ਆਪਾਂ ਨੂੰ ਚਾਰ ਤੋਂ ਵੱਧ ਨਹੀਂ ਆਉਂਦੀਆਂ ਹੋਈਆਂ ਆਮ ਤੌਰ ਤੇ ਤਿੰਨ ਹੀ ਆਉਂਦੀਆਂ ਹੁੰਦੀਆਂ ਜਿਹੜਾ ਪੰਜਾਬੀ ਭਾਸ਼ਾ ਵਿੱਚ ਪਾਣੀ ਵਾਂਗੂ ਬੋਲਦਾ ਸੀ ਉਹਨੂੰ ਪੁੱਛਿਆ ਇਸ ਇੰਡੀਆ ਕੰਪਨੀ ਨੇ ਕਿ ਪੰਜਾਬ ਦਾ ਐਜੂਕੇਸ਼ਨ ਸਿਸਟਮ ਖਤਮ ਕਰਨਾ ਹੈ ਕਿੰਨਾ ਸਮਾਂ ਲੇਂਗਾ ਕਿੰਨੇ ਪੈਸੇ ਲੇਂਗਾ ਕਹਿੰਦਾ ਮੈਨ ਉਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹਿਸਟਰੀ ਆਫ ਇੰਡੀਜਨਸ এডੂਕੇਸ਼ਨ ਸਿንስ ਅਨੈਕਸੇਸ਼ਨ ਐਂਡ ਇਨ 1882 ਦੱਸਦਾ ਕਹਿੰਦਾ ਐਡਾ ਸਟਰੋਂਗ এডੂਕੇਸ਼ਨ ਸਿਸਟਮ ਪੰਜਾਬ ਦੇ ਵਿੱਚ ਸਥਾਪਿਤ ਹਰ ਮੰਦਰ ਨਾਲ ਇੱਕ ਸਕੂਲ ਹੁੰਦਾ ਸੀ ਹਰ ਮਸਜਿਦ ਨਾਲ ਇੱਕ ਸਕੂਲ ਹੁੰਦਾ ਸੀ ਹਰ ਗੁਰਦੁਆਰੇ ਨਾਲ ਇੱਕ ਸਕੂਲ ਹੁੰਦਾ ਸੀ ਕਹਿੰਦਾ ਖਾਲਸਾ ਦਰਬਾਰ ਲਾਹੌਰ ਮੁਸਲਮਾਨਾਂ ਨੂੰ ਮਸਜਿਦ ਬਣਾਉਣ ਦੀ ਆਗਿਆ ਉਦੋਂ ਤੱਕ ਨਹੀਂ ਸੀ ਦੰਦਾ ਜਦੋਂ ਤੱਕ ਨਾਲ ਸਕੂਲ ਨਹੀਂ ਸੀ ਬਣਾ ਲੈਂਦੇ ਹਿੰਦੂਆਂ ਨੂੰ ਮੰਦਰ ਬਣਾਉਣ ਦੀ ਆਗਿਆ ਉਦੋਂ ਤੱਕ ਨਹੀਂ ਸੀ ਮਿਲਦੀ ਜਦੋਂ ਤੱਕ ਸਕੂਲ ਨਹੀਂ ਬਣਾ ਲੈਂਦੇ ਤੇ ਸਿੱਖਾਂ ਉਹ ਗੁਰਦੁਆਰੇ ਨਹੀਂ ਸੀ ਹੁੰਦੇ ਸਿੱਖਾਂ ਦੀ ਧਰਮਸ਼ਾਲਾ ਹ ਕਹਿੰਦਾ ਐਜੂਕੇਸ਼ਨ ਸਿਸਟਮ ਕਹਿੰਦਾ ਸਰ ਥਿਸ ਇਸ ਨੋਟ ਸੋ ਸੋ ਇਜ਼ੀ ਟਾਸਕ ਕਹਿੰਦਾ 50 ਸਾਲ ਲੱਗਣਗੇ ਲੈਟਰਨ ਕਹਿੰਦਾ ਇਹਨੂੰ ਇਹਨੂੰ ਕੱਟਣ ਵਾਸਤੇ ਕਹਿੰਦਾ ਐਡਾ ਕਹਿੰਦਾ ਮੋਰ ਲ ਐਜੂਕੇਸ਼ਨ ਵਾਸ ਦਾ ਫਾਊਂਡੇਸ਼ਨ ਆਫ ਦਾ ਐਜੂਕੇਸ਼ਨ ਸਿਸਟਮ ਕਹਿੰਦਾ ਇੱਕ ਇੱਕ ਬੰਦਾ ਤੋਪ ਹੈ ਟੀਸਟ ਇੰਡੀਆ ਕੰਪਨੀ ਕਹਿੰਦੀ ਲੈਟਰਨ ਟੇਕ 50 ইয়ারਸ ਵੀ ਹੈਵ ਟੂ ਟੋਟਲੀ ਕ੍ਰਿਪਲ ਦਾ ਐਜੂਕੇਸ਼ਨ ਸਿਸਟਮ ਆਫ ਪੰਜਾਬ ਇਹਦੇ ਬਿਨਾ ਸਾਡੀ ਗੱਡੀ ਨਹੀਂ ਚੱਲਣੀ ਲੈਟਰਨ ਕਹਿੰਦਾ ਠੀਕ ਹੈ ਇਹ 50 ਸਾਲਾਂ ਵਾਲੀ ਮੰਨਦੇ ਹੋ ਤਾਂ ਮੈਂ ਰੈਡੀ ਹਾਂ ਕਿੰਗਸ ਕਾਲਜ ਲੰਡਨ ਦਾ ਉਹ ਪ੍ਰੋਫੈਸਰ ਸੀ ਮੈਂ ਉਸ ਕਾਲਜ ਵਿੱਚ ਜਾ ਕੇ ਉਹ ਇਥੇ ਕਹਿੰਦਾ ਸੀ ਉਹਨਾਂ ਪ੍ਰੋਫੈਸਰਾਂ ਨੂੰ ਮਿਲ ਕੇ ਆਇਆ ਉਹੀ ਗੋਰਾ ਮੈਨੂੰ ਉੱਥੇ ਲੈ ਕੇ ਗਿਆ ਤੇ ਉਹ ਉਹ ਜਦੋਂ ਇੱਥੇ ਉਤਰਿਆ ਤੇ ਉਹਦੀ ਕਿਤਾਬ ਹਿਸਟਰੀ ਆਫ ਇੰਡੀਜਨਸ এডੂਕੇਸ਼ਨ ਸਿንስ ਐਨੈਕਸੇਸ਼ਨ ਐਂਡ ਇਨ 1882 ਇਹ ਉਸ ਕਿਤਾਬ ਦਾ ਟਾਈਟਲ ਹੈ ਤੇ ਉਹਦੇ ਵਿੱਚ ਉਹ ਸਾਰੀ ਗਾਥਾ ਨੂੰ ਲਿਖਦਾ ਉਹਨੂੰ ਪਹਿਲਾਂ ਲਾਇਆ ਗਿਆ ਆਪਣੀ ਡਿਸਟ੍ਰਿਕਟ এডੂਕੇਸ਼ਨ ਅਫੀਸਰ ਹੁੰਦਾ ਨਾ ਉਦੋਂ ਪੋਜੀਸ਼ਨ ਸੀਗੀ ਇੰਸਪੈਕਟਰ ਜਨਰਲ ਸਕੂਲ ਡਿਸਟ੍ਰਿਕਟ ਇੰਸਪੈਕਟਰ ਜਨਰਲ ਸਕੂਲ ਉਹਨੂੰ ਅੰਮ੍ਰਿਤਸਰ ਦਾ ਡਿਸਟ੍ਰਿਕਟ ਇੰਸਪੈਕਟਰ ਜਨਰਲ ਸਕੂਲ ਲਾਇਆ ਗਿਆ ਫਿਰ ਇਹੀ ਬੰਦਾ ਗਵਰਨਮੈਂਟ ਕਾਲਜ ਲਾਹੌਰ ਦਾ ਪ੍ਰਿੰਸੀਪਲ ਬਣਿਆ ਇਹੀ ਬੰਦਾ ਯੂਨੀਵਰਸਿਟੀ ਆਫ ਲਾਹੌਰ ਦਾ ਫਾਊਂਡਰ ਬਣਿਆ ਇਹੀ ਬੰਦਾ ਬ੍ਰਿਟਿਸ਼ ਹਾਈ ਕਮਿਸ਼ਨ ਆਫ ਐਜੂਕੇਸ਼ਨ ਨੂੰ ਸ਼ੇਅਰ ਕਰਦਾ ਰਿਹਾ ਉਹਦੇ ਸਾਰੀ ਗਾਥਾ ਲਿਖਦਾ ਕਿ ਮੈਂ ਕਿਵੇਂ ਕੰਮ ਕੀਤਾ ਉਹ ਕਹਿੰਦਾ ਮੈਂ 50 ਸਾਲਾਂ ਲਈ ਆਇਆ ਸੀ ਪਰ ਮੈਂ 33 ਸਾਲਾਂ ਵਿੱਚ ਇਹ ਕੰਮ ਨੂੰ ਪੂਰੀਆਂ ਕਰ ਲਿਆ ਸਰਕਾਰ ਨੇ ਮੈਨੂੰ ਬਹੁਤ ਸਪੋਰਟ ਕੀਤੀ 1882 ਵਿੱਚ ਉਹ ਸੁਣਨ ਜਾਬ 1500 ਦੇ 1500 ਪੜੇ ਲਿਖੇ ਸੀ ਰਾਣੀ ਨੂੰ ਕਹਿੰਦਾ ਕਹਿੰਦਾ ਅੱਜ ਉਹਦੇ 1500 ਚੋਂ ਸਿਰਫ 11 ਬੰਦੇ ਪੜੇ ਲਿਖੇ ਨੇ ਖੁਸ਼ ਆ ਮੇਰੇ ਕੰਮ ਤੋਂ ਆਈ ਵਰਕ ਫਾਰ 33 ইয়ারਸ ਧੰਨਵਾਦ ਕਰਦਾ ਕਿ ਤੁਸੀਂ 1858 ਚ ਮੇਰੀ ਬਹੁਤ ਮਦਦ ਕੀਤੀ ਜਦੋਂ ਮੈਂ ਤੁਹਾਨੂੰ ਕਿਹਾ ਸੀਗਾ ਪੰਜਾਬ ਦੇ ਘਰ-ਘਰ ਵਿੱਚ ਉਹ ਮੈਨੂੰ ਫੌਜ ਚਾਹੀਦੀ ਹੈ ਕਾਦੇ ਵਾਸਤੇ ਕਾਦੇ ਵਾਸਤੇ ਇੱਕ ਡਾਕੂਮੈਂਟ ਹੈ ਜਿਹੜਾ ਬ੍ਰਿਟਿਸ਼ ਗਵਰਨਮੈਂਟ ਦਾ ਇੱਕ ਆਰਡਰ ਹੋਇਆ ਸੀ ਕਿ ਪੰਜਾਬੀਆਂ ਦੇ ਘਰਾਂ ਦੇ ਵਿੱਚ ਅਸਲਾ ਆ ਬੰਦੂਕਾਂ ਨੇ ਗੰਡਾਸੇ ਨੇ ਕਿਰਪਾਨਾਂ ਨੇ ਸਰਕਾਰ ਨੂੰ ਜਮ੍ਹਾਂ ਕਰਾ ਦਿਓ ਸਰਕਾਰ ਪ੍ਰਤੀ ਸ਼ਸਤਰ ਤੈਨਾਂ ਆਨੇ ਦਊਗੀ ਦੇ ਇਹਨਾਂ ਦੇ ਘਰਾਂ ਚ ਕੈਦੇ ਨੇ ప్రతి ਕੈਦਾ 6 ਯਾਨਾ ਦੇਊਗੀ ਜਮ੍ਹਾਂ ਕਰਾ ਦਊਂ ਕੈਦੇ ਦਾ ਮੁੱਲ 6 ਯਾਨੇ ਉਹਨੇ ਧੰਨਵਾਦ ਕੀਤਾ ਤੁਸੀਂ ਮੇਰੀ ਹੈਲਪ ਕੀਤੀ ਕਹਿੰਦਾ ਪੰਜਾਬ ਦੇ ਇੱਕ ਇੱਕ ਪਿੰਡ ਦਾ ਇੱਕ ਇੱਕ ਘਰ ਦੀ ਤਲਾਸ਼ੀ ਲੈ ਕੇ ਉਹ ਕੈਦੇ ਇਕੱਠੇ ਕੀਤੇ ਗਏ ਤੇ ਸਾਰ ਦੱਤੇ ਕਿ ਮੈਂ ਬੜੀ ਤੀਬਰਤਾ ਨਾਲ ਬੜੀ ਜਗਿਆਸਾ ਨਾਲ ਉਹਨੂੰ ਸੁਣ ਰਿਹਾ ਸੀ ਮੈਨੂੰ ਯਾਦ ਹੈ ਮੇਰੇ ਮੱਥੇ ਤੇ ਤਰੇੜੀਆਂ ਆ ਰਹੀਆਂ ਸਨ ਜਦੋਂ ਮੈਨੂੰ ਸਭ ਕੁਝ ਸੁਣਾ ਰਿਹਾ ਸੀ ਮੈਂ ਸਵਾਲ ਕੀਤਾ ਮੈਂ ਕਿਹਾ ਸਰ ਉਹਨਾਂ ਕੈਦੇ ਹਮਚੇ ਹੋ ਜਾ ਕੀ ਸੀ ਕਿ ਤੁਹਾਨੂੰ ਉਹਦਾ ਮੁੱਲ 6 ਯਾਨੇ ਰੱਖਣਾ ਪੈ ਗਿਆ ਕਹਿੰਦਾ ਡਾਕਟਰ ਸਿੰਘ ਦੋਜ਼ ਪ੍ਰਾਈਮਰਸ ਵਾ ਬੇਸਡ ਔਨ ਯੋਰ ਗੁਰੂ ਗ੍ਰੰਥ ਸਾ that vocabulary was from shri gurgran sahib those primers for attaching each and every children whether in the muslim school six schools hindu school to gurugran sahib because gurugran sahib is a source of positivity oh keh dyanu saadiya tu gallan suna reha si main ke hor kenda jada thoda oh system siga na thodi economy sigi oh anni strong sigi ਕਹਿੰਦਾ ਉਸ ਵੇਲੇ ਪੰਜਾਬ ਦੇ ਸਿੱਕੇ ਦੀ ਕੀਮਤ ਸਾਡੇ ਸਿੱਕੇ ਨਾਲੋਂ 12-13 ਗੁਣਾ ਵੱਧ ਸੀ ਇਸੇ ਕਰਕੇ ਯੂਰਪ ਦੇ ਲੋਕ ਤੁਹਾਡੇ ਉੱਤੇ ਜਾ ਕੇ ਨੌਕਰੀਆਂ ਕਰਦੇ ਸੀ ਤਸ ਦੇ ਕਿ ਖਾਲਸਾ ਦਰਬਾਰ ਵਿੱਚ ਸਾਨੂੰ ਨੌਕਰੀ ਮਿਲ ਜਾਵੇ ਇਹ ਕੀ ਸੀਗਾ ਵਾਟ ਵਾ ਇਸ ਐਡਿਟ ਸਾਡੀ ਸਟਰੋਂਗ ਇਕਨੋਮੀ ਐਡਾ ਸਾਡਾ ਜਬਰਦਸਤ ਢਾਂਚਾ ਤੇ ਪਿਆਰ ਵਾਲਿਓ ਆਪਣੀ ਵਿਰਾਸਤ ਦੇ ਉੱਤੇ ਮਾਣ ਕਰੀਏ ਅਸੀਂ ਇਹਨੂੰ ਮੁੜ ਸਿਰਜਿਤ ਕਰਨਾ ਹੈ